ਅ, ਵੇਖੋ ਜੀ, ਉੱਥੇ ਪੈਸੇ ਤਾਂ ਜ਼ਰੂਰ ਮਿਲਦੇ, ਹੋ ਸਕਦਾ ਵੱਧ ਵੀ ਜਾਂਦੇ, ਪਰ ਉੱਥੇ ਮਾਂ ਪਿਓ ਦੇ ਲਾਗੇ ਨਹੀਂ ਰਿਹਾ ਜਾ ਸਕਦਾ ਜੀ। ਇੱਥੇ ਮੇਰੇ ਮਦਰ ਫਾਦਰ ਹੈਗੇ ਆ, ਮੈਂ ਉਹਨਾਂ ਦੇ ਕੋਲ ਰਹਿ ਰਿਹਾ। ਇੱਥੋਂ ਸ਼ਾਮੀ ਰੋਜ਼ ਜਾਈਦਾ, ਉਹਨਾਂ ਨੂੰ ਮਿਲੀਦਾ, ਸਵੇਰੇ ਵੀ ਮਿਲ ਕੇ ਆਈਦਾ। ਤਾਂ ਕਰਕੇ ਮੈਂ ਆਪਣਾ ਇੱਥੇ ਕੰਮ ਸਟਾਰਟ ਕੀਤਾ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਸਾਡਾ ਅ, ਜਿਹੜਾ ਹੈਗਾ ਫਰਜ਼ ਹੈਗਾ ਕੰਮ ਕਰਨਾ, ਬਾਕੀ ਉਹ ਮਾਲਕ ਨੇ ਵੇਖਣਾ ਸਾਰਾ ਕੁਝ। ਇਹ ਬੜੇ ਅ, ਘੱਟ ਪ੍ਰਾਈਸਸ ਰੱਖੇ ਹੋਏ ਆ ਤਾਂ ਜੋ ਹਰ ਬੰਦਾ ਅਪਰੋਚ ਕਰ ਸਕੇ, ਹਰ ਬੰਦਾ ਖਾ ਸਕੇ।
ਕੰਮ ਦੇਖੋ ਜੀ, ਸਾਰਾ ਕੁਝ ਬਰਾਬਰ ਕਰਨਾ ਪੈਂਦਾ, ਮੈਨੇਜ ਕਰਨਾ ਹੀ ਪੈਂਦਾ ਹੈ, ਪਰ ਘਰਦਿਆਂ ਦੀ ਫੁੱਲ ਸਪੋਰਟ ਹੋਵੇ ਤੇ ਫਿਰ ਆਪਣੇ ਆਪ ਮੈਨੇਜ ਹੋ ਜਾਂਦਾ। ਜਦੋਂ ਫੈਮਿਲੀ ਨਾਲ ਹੋਵੇ ਨਾ, ਮੈਨੇਜ ਆਪਣੇ ਆਪ ਹੋ ਜਾਂਦਾ। ਬਾਕੀ ਵਾਹਿਗੁਰੂ ਜੀ ਕਰਨ ਵਾਲੇ ਮੈਨੇਜ। ਪਰ ਜੋ ਆਪਣਾ ਕੰਮ ਕਰਕੇ ਸੁਪਨੇ ਪੂਰੇ ਕਰਨੇ, ਉਹ ਵੱਖਰਾ ਸਵਾਦ ਹੈਗਾ। ਸਾਨੂੰ ਪਤਾ ਹੈ ਅਸੀਂ ਆਪਣਾ ਕੰਮ ਕਰਦੇ ਪਏ ਹਾਂ ਤੇ ਆਪਣੇ ਸਿਰ ਤੇ ਕਰਦੇ ਪਏ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਦੋਸਤੋ, ਅੱਜ ਤੁਹਾਨੂੰ ਅੰਮ੍ਰਿਤਸਰ ਦੇ ਇਹੋ ਜਿਹੇ ਪਤੀ ਪਤਨੀ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਅੱਜ ਆਪਣਾ ਹੀ ਇੱਥੇ ਸੈਟਅਪ ਲਾਇਆ ਹੋਇਆ ਫਾਸਟ ਫੂਡ ਦਾ। ਤਾਂ ਪਤੀ ਪਤਨੀ ਦੋਨੋਂ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ ਅਤੇ ਆਪਣਾ ਪਰਿਵਾਰ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਮਿਹਨਤ ਨੂੰ ਤਰਜੀਹ ਦਿੰਦੇ ਨੇ। ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਮਹੀਨੇ ਦੀ ਆਮਦਨ ਸੀ, ਪਰ ਉਸ ਜੌਬ ਨੂੰ ਉਹਨਾਂ ਨੇ ਡ੍ਰੌਪ ਕੀਤਾ ਅਤੇ ਅੱਜ ਆਪਣਾ ਸੈਟਅਪ ਲਾਇਆ ਅੰਮ੍ਰਿਤਸਰ ਰੋਡ ਦੇ ਉੱਪਰ। ਤਾਂ ਕਿਉਂ ਜ਼ਰੂਰਤ ਪਈ ਇਸ ਤਰ੍ਹਾਂ ਦਾ ਸੈਟਅਪ ਲਾਉਣ ਦੀ? ਜ- ਜ਼ਿਆਦਾਤਰ ਅਸੀਂ ਸੋਚਦੇ ਹਾਂ ਕਿ ਜਦੋਂ ਪੜ੍ਹਾਈ ਤੋਂ ਬਾਅਦ ਵੱਡਾ ਅਫਸਰ ਬਣਿਆ ਜਾਵੇ ਅਤੇ ਏਸੀ ਰੂਮ ਦੇ ਵਿੱਚ ਵਧੀਆ ਜੌਬ ਮਿਲੇ, ਪਰ ਇਹਨਾਂ ਨੇ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਜੌਬ ਨੂੰ ਜਿਹੜਾ ਡ੍ਰੌਪ ਕਰ ਦਿੱਤਾ ਤੇ ਅੱਜ ਰੋਡ ਦੇ ਉੱਪਰ ਹੀ ਆਪਣਾ ਸੈਟਅਪ ਚਲਾ ਰਹੇ ਨੇ। ਤਾਂ ਸੰਦੀਪ ਵੀਰ ਜੀ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸੰਦੀਪ ਜੀ, ਪਤਾ ਚੱਲਿਆ ਤੁਸੀਂ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਆਪਣਾ ਸੈਟਅਪ ਲਾਇਆ, ਕਿਉਂ ਜ਼ਰੂਰਤ ਪਈ ਹੈ?
ਜੀ ਜੀ ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੈ, ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਕੀਤੀ ਹੈ ਔਰ ਮੈਂ ਅਪਰੋਕਸੀਮੇਟਲੀ ਗਿਆਰਾਂ ਸਾਢੇ ਗਿਆਰਾਂ ਸਾਲ ਜੋਬ ਕੀਤੀ ਹੈ। ਉਹ ਤੋਂ ਬਾਅਦ ਫਿਰ ਮੇਰੇ ਮਦਰ ਫਾਦਰ ਜਿਹੜੇ ਇੱਥੇ ਸੀ, ਮੇਰਾ ਹੋਮ ਟਾਊਨ, ਮੈਂ ਇੱਥੋਂ ਦਾ ਹੀ ਜੰਮਪਲ ਹਾਂ, ਤੇ ਫਿਰ ਮੈਂ ਸੋਚਿਆ ਕਿ ਕੋਈ ਨਾ ਆਪਣੇ ਸ਼ਹਿਰ 'ਚ ਜਾ ਕੇ ਕਿੱਤ- ਕਿੱਤਾ ਸਟਾਰਟ ਕੀਤਾ ਜਾਵੇ। ਹਾਂਜੀ।
ਤਾਂ ਜਦੋਂ ਜੌਬ ਤੇ ਸੀ, ਕਿੰਨੀ ਸੈਲਰੀ ਮਿਲਦੀ ਸੀ ਤੁਹਾਨੂੰ ਅਤੇ ਕਿੰਨਾ ਚਿਰ ਪਹਿਲਾਂ ਜੌਬ ਡ੍ਰੌਪ?
ਉੱਥੇ ਮੰਥਲੀ ਜਿਹੜਾ ਪੈਕੇਜ ਹੈਗਾ ਸੀ ਮੇਰਾ ਜੋਬ ਤੇ, ਉਹ ਪਚਵੰਜਾ ਅਪਰੋਕਸੀਮੇਟਲੀ ਹੈਗਾ ਸੀ, ਪਚਵੰਜਾ ਸੱਠ। ਫਿਰ ਮਤਲਬ ਟੀ ਏ ਡੀ ਏ ਵਗੈਰਾ ਵੱਖਰਾ, ਟਰੈਵਲ ਅਲਾਉਂਸ ਵਗੈਰਾ ਵੱਖਰੇ ਮਿਲਦੇ।
ਤੇ ਤੁਹਾਡੇ ਧਰਮ ਪਤਨੀ ਵੀ ਤੁਹਾਡੇ ਨਾਲ ਜੌਬ ਤੇ ਸੀ, ਉਹਨਾਂ ਨੇ ਵੀ ਇੰਜੀਨੀਅਰ ਇੰਜੀਨੀਅਰਿੰਗ ਕੀਤੀ ਹੋਈ ਹੈ?
ਜੀ ਜੀ ਉਹ ਵੀ ਆਪਣਾ ਇੰਜੀਨੀਅਰਿੰਗ ਕੀਤੀ ਹੋਈ ਉਹਨਾਂ ਨੇ, ਕੰਪਿਊਟਰ ਇੰਜੀਨੀਅਰਿੰਗ ਕੀਤੀ ਹੋਈ ਆ ਔਰ ਉਹ ਅ, ਦਿੱਲੀ 'ਚ ਆਪਣਾ ਪੋਸਟਡ ਸੀ ਉੱਥੇ, ਆਪਣਾ ਵੀਲਸ ਆਈ ਕੰਪਨੀ, ਜੀ ਪੀ ਐਸ ਦੀ ਕੰਪਨੀ, ਉਹਦੇ ਵਿੱਚ ਜੌਬ ਕਰਦੇ ਸੀ।
ਪਰ ਸਾਰਿਆਂ ਦਾ ਸੁਪਨਾ ਹੁੰਦਾ ਜੀ, ਜਦੋਂ ਪੜ੍ਹਾਈ ਵਧੀਆ ਹੋਵੇ, ਇੰਜੀਨੀਅਰ ਬਣ ਜਾਵੇ, ਕਹਿੰਦੇ ਮੁੰਡਾ ਸਾਡਾ ਇੰਜੀਨੀਅਰ ਹੈ ਜੀ, ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਬੜਾ ਅਸੀਂ ਟੌਰ ਨਾਲ ਦੱਸਦੇ ਆ। ਤਾਂ ਹੁਣ ਜਦੋਂ ਤੁਸੀਂ ਆਪਣਾ ਸੈਟਅਪ ਲਾ ਲਿਆ, ਰਿਸ਼ਤੇਦਾਰ ਭੈਣ ਭਰਾਵਾਂ ਦਾ ਕਿਸ ਤਰ੍ਹਾਂ ਦਾ ਬਿਹੇਵੀਅਰ?
ਅ, ਰਿਸ਼ਤੇਦਾਰਾਂ ਵੱਲੋਂ ਅ, ਬਿਲਕੁਲ ਠੀਕ ਬਿਹੇਵੀਅਰ, ਸਾਰਿਆਂ ਵੱਲੋਂ ਫੁੱਲ ਸਪੋਰਟ, ਆਪਣੇ ਫਰੈਂਡਸ ਕੋਲੋਂ, ਜਿਹੜੇ ਇਨ ਲੋਜ਼ ਆ ਮੇਰੇ ਸਹੁਰੇ ਪਰਿਵਾਰ ਵੱਲੋਂ ਵੀ, ਸਾਰਿਆਂ ਵੱਲੋਂ ਫੁੱਲ ਸਪੋਰਟ ਆ।
ਹਾਂਜੀ।
ਤਾਂ ਇੰਜੀਨੀਅਰ ਦੀ ਪੜ੍ਹਾਈ ਦੇ ਵਿੱਚ ਤਾਂ ਵਧੀਆ ਸਕੇਲ ਮਿਲ ਜਾਣਾ ਸੀ, ਪੰਜਾਹ ਪਚਵੰਜਾ ਤੁਸੀਂ ਸੈਲਰੀ ਲੈ ਰਹੇ ਸੀ, ਉਹ ਤੋਂ ਵੱਧ ਜਾਣੀ ਸੀ, ਪਰ ਅੱਜ ਰੋਡ ਦੇ ਉੱਪਰ ਧੁੱਪ ਦੇ ਵਿੱਚ ਪਸੀਨੇ ਨਾਲ ਲ- ਹੋਣਾ ਪੈ ਰਿਹਾ, ਤਾਂ- ਤਾਂ ਕਿਉਂ ਇਸ ਤਰ੍ਹਾਂ ਦੀ ਲੋੜ ਪਈ ਹੈ?
ਅ, ਵੇਖੋ ਜੀ, ਉੱਥੇ ਪੈਸੇ ਤਾਂ ਜ਼ਰੂਰ ਮਿਲਦੇ, ਹੋ ਸਕਦਾ ਵੱਧ ਵੀ ਜਾਂਦੇ, ਪਰ ਉੱਥੇ ਮਾਂ ਪਿਓ ਦੇ ਲਾਗੇ ਨਹੀਂ ਰਿਹਾ ਜਾ ਸਕਦਾ ਜੀ। ਇੱਥੇ ਮੇਰੇ ਮਦਰ ਫਾਦਰ ਹੈਗੇ ਆ, ਮੈਂ ਉਹਨਾਂ ਦੇ ਕੋਲ ਰਹਿ ਰਿਹਾ। ਇੱਥੋਂ ਸ਼ਾਮੀ ਰੋਜ਼ ਜਾਈਦਾ, ਉਹਨਾਂ ਨੂੰ ਮਿਲੀਦਾ, ਸਵੇਰੇ ਵੀ ਮਿਲ ਕੇ ਆਈਦਾ, ਤਾਂ ਕਰਕੇ ਮੈਂ ਆਪਣਾ ਇੱਥੇ ਕੰਮ ਸਟਾਰਟ ਕੀਤਾ।
ਤਾਂ ਤੁਸੀਂ ਦੋਨੋਂ ਮੀਆਂ ਬੀਵੀ ਆਉਂਦੇ ਹੋ ਤੇ ਆਪਣੇ ਹੋਮਮੇਡ ਚੀਜ਼ਾਂ ਬਣਾ ਰਹੇ ਹੋ?
ਬਿਲਕੁਲ ਬਿਲਕੁਲ, ਸਵੇਰੇ ਉੱਠ ਕੇ ਛੇ ਵਜੇ ਬਿਲਕੁਲ ਤਿਆਰੀ ਸ਼ੁਰੂ ਕਰ ਦਿੱਤੀ ਆ। ਅ, ਫਿਰ ਉਸ ਤੋਂ ਬਾਅਦ ਜਿਹੜੀ ਬੈਕ ਐਂਡ ਤੇ ਤਿਆਰੀ ਕਰਕੇ ਫਿਰ ਆਪਾਂ ਸ਼ਾਮੀ ਇੱਥੇ ਅ, ਆਈਦਾ।
ਸੰਦੀਪ ਵੀਰ ਜੀ, ਬਣਾਉਂਦੇ ਜੀ ਹੋ, ਕਿਉਂਕਿ ਸੈਟਅਪ ਤੁਸੀਂ ਰੋਡ ਦੇ ਉੱਪਰ ਲਾ ਲਿਆ ਹੈ, ਕਿਹੜੀ ਕਿਹੜੀ ਚੀਜ਼ ਬਣਾ ਰਹੇ ਹੋ ਤੁਸੀਂ?
ਅ, ਅਸੀਂ ਬਰਗਰ ਬਣਾਉਂਦੇ ਆ, ਪੀਜ਼ਾ ਬਣਾਉਂਦੇ ਆ, ਫਰਾਈਜ਼ ਆ, ਗਾਰਲਿਕ ਪੋਟੈਟੋ ਬੋਲਸ ਆ, ਕੋਲਡ ਡਰਿੰਕਸ ਵਗੈਰਾ, ਡਰਿੰਕਸ ਵਗੈਰਾ ਹੈਗੇ ਆ।
ਜੀ।
ਹਾਂਜੀ।
ਤਾਂ ਇਹ ਅ, ਸਾਰੀਆਂ ਚੀਜ਼ਾਂ ਬਣਾਉਣ ਦੀ ਜਾਂਚ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਲਈਏ, ਜਾਂਚ ਕਿਵੇਂ ਆਈ ਹੈ? ਕਿਉਂਕਿ ਜ਼ਿਆਦਾਤਰ ਜਿਹੜੇ ਇੰਜੀਨੀਅਰ ਹੋ ਤੁਸੀਂ ਟੈਲੀਕਾਮ ਦੇ ਵਿੱਚ ਸੀ, ਤਾਂ ਸਿੱਧਾ ਪੀਜ਼ਾ ਬਣਾਉਣਾ, ਇਹ ਚੀਜ਼ਾਂ ਬਣਾਉਣ ਦੀ ਜਾਂਚ ਕਿਵੇਂ ਆਈ?
ਅ, ਮੈਂ ਅਪ- ਜਦੋਂ ਜੌਬ ਕਰਦਾ ਸੀ, ਨਾਲ ਨਾਲ ਸਿੱਖਦਾ ਵੀ ਰਿਹਾ ਸੀ। ਮੈਨੂੰ ਸ਼ੌਂਕ ਵੀ ਸੀ ਕੁਕਿੰਗ ਦਾ। ਫਿਰ ਉਹ ਤੋਂ ਬਾਅਦ ਮੈਂ ਸਿੱਖਿਆ ਵੀ ਥੋੜ੍ਹਾ ਜਿਹਾ ਕੰਮ ਮੈਨੂੰ ਸਿੱਖਿਆ ਵਾ। ਫਿਰ ਉਹ ਤੋਂ ਬਾਅਦ ਮੈਂ ਇਹੋ ਹੀ ਸਟਾਰਟ ਕਰ ਲਿਆ ਕਿ ਮੈਨੂੰ ਇਹ ਕੰਮ ਆਉਂਦਾ ਵਾ, ਮੈਂ ਸਿੱਖਿਆ ਆ, ਇਹੋ ਹੀ ਸਟਾਰਟ ਕਰ ਲਿਆ ਜਾਵੇ।
ਪਰ ਬਹੁਤਿਆਂ ਦੇ ਮਨਾਂ ਦੇ ਵਿੱਚ ਵਿਚਾਰ ਆਉਣਾ ਕਿ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ, ਇੰਨੀ ਵਧੀਆ ਜੌਬ ਛੱਡਣ ਤੋਂ ਬਾਅਦ ਅੱਜ ਰੋਡ ਤੇ ਸੈਟਅਪ ਲਾ ਲਿਆ, ਬਹੁਤੇ ਇਹ ਸੋਚਦੇ ਨੇ ਕੰਮ ਵੱਡਾ ਛੋਟਾ ਹੁੰਦਾ ਹੈ। ਕੀ ਇਸ ਤੇ ਬੋਲਣਾ ਚਾਹੁੰਦੇ?
ਨਹੀਂ ਜੀ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਸਾਡਾ ਅ, ਜਿਹੜਾ ਹੈਗਾ ਫਰਜ਼ ਹੈਗਾ ਕੰਮ ਕਰਨਾ, ਬਾਕੀ ਉਹ ਮਾਲਕ ਨੇ ਵੇਖਣਾ ਸਾਰਾ ਕੁਝ।
ਤਾਂ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਸਵੇਰੇ ਨਹੀਂ, ਅਸੀਂ ਸ਼ਾਮੀ ਆਉਂਦੇ ਜੀ, ਚਾਰ ਸਾਢੇ ਚਾਰ ਵਜੇ।
ਤਾਂ ਤੁਹਾਡੇ ਧਰਮ ਪਤਨੀ ਕੀ ਨਾ- ਇਹਨਾਂ ਦਾ ਨਾਮ ਕੀ ਹੈ?
ਨਵਨੀਤ ਕੌਰ।
ਨਵਨੀਤ ਜੀ। ਤੇ ਤੁਹਾਡਾ ਸਾਥ ਦਿੰਦੇ ਨੇ ਇੱਥੇ ਪੂਰਾ ਜੀ?
ਹਾਂਜੀ ਹਾਂਜੀ, ਬਿਲਕੁਲ ਫੁੱਲ ਸਪੋਰਟ ਆ ਹਰ ਵੱਲੋਂ, ਆਪਣੇ ਫਰੈਂਡਸ ਵੱਲੋਂ, ਈਵਨ that customer we appreciate ਕਰਦੇ ਆ। ਫੁੱਲ ਸਪੋਰਟ ਆ ਸਾਰਿਆਂ ਵੱਲੋਂ।
ਇੱਕ ਰੇਟ ਦਾ ਬਹੁਤ ਜੈਨੂਅਨ ਜਿਹਾ ਰੇਟ ਰੱਖਦੇ ਤੁਸੀਂ। ਜਿਹੜੇ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਰੇਟ ਨੇ ਉਹ ਬਹੁਤ ਹਾਈ ਹੁੰਦੇ ਨੇ, ਪਰ ਤੁਹਾਡੇ ਰੇਟ, ਅਹ, ਜੋ ਰੇਟ ਨੇ ਆਮ ਬੰਦੇ ਦੇ ਬਜਟ ਦੇ ਵਿੱਚ ਆ ਜਾਂਦੇ ਨੇ, ਜੇਬ ਤੇ ਆ ਜਾਂਦੇ ਨੇ। ਕੀ ਕੀ ਰੇਟ ਨੇ?
ਇਹ ਬੜੇ ਅ, ਘੱਟ ਪ੍ਰਾਈਸਸ ਰੱਖੇ ਹੋਏ ਆ ਤਾਂ ਜੋ ਹਰ ਬੰਦਾ ਅਪਰੋਚ ਕਰ ਸਕੇ, ਹਰ ਬੰਦਾ ਖਾ ਸਕੇ। ਬਹੁਤ ਤੀਹ ਰੁਪਏ ਤੋਂ ਬਰਗਰ ਸਟਾਰਟ ਆ, ਜਿਹੜਾ ਕਿ ਵੱਡੇ ਵੱਡੇ 'ਚ ਸੇਮ ਬਰਗਰ ਜਿਹੜਾ ਹੈਗਾ ਵਾ ਉਹ ਬ੍ਰਾਂਡ ਦੇ ਵਿੱਚ ਤੁਹਾਨੂੰ ਅੱਸੀ ਰੁਪਏ ਦਾ ਮਿਲੇਗਾ, ਸੱਠ, ਸੱਤਰ, ਅੱਸੀ। ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਨਵਨੀਤ ਜੀ ਵੀ ਸਾਡੇ ਨਾਲ ਨੇ। ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਨਵਨੀਤ ਜੀ ਜਿਹੜੇ ਨੇ ਆਪਣੇ ਪਤੀ ਦਾ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਇਹ ਦੋਨੋਂ ਧਰਮ ਪਤਨੀ ਆਪਣੇ ਜਿਹੜੇ ਪਤੀ ਪਤਨੀ ਨੇ, ਇਹਨਾਂ ਨੇ ਇੰਜੀਨੀਅਰ ਦੀ ਪੜ੍ਹਾਈ ਕੀਤੀ ਹੈ ਤੇ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਸੀ ਇਹਨਾਂ ਨੂੰ, ਪਰ ਉਸ ਜੌਬ ਨੂੰ ਡ੍ਰੌਪ ਕੀਤਾ ਅਤੇ ਅੱਜ ਆਪਣਾ ਹੀ ਰੋਡ ਦੇ ਉੱਪਰ ਸੈਟਅਪ ਲਾਇਆ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਜ਼ਬਾ ਤੇ ਹੌਸਲਾ ਹੋਣਾ ਚਾਹੀਦਾ ਪਰਿਵਾਰ ਨੂੰ ਚਲਾਉਣ ਵਾਸਤੇ, ਤਾਂ ਪਰਿਵਾਰ ਨੂੰ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਨਵਨੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਨਵਨੀਤ ਜੀ, ਅਸੀਂ ਦੇਖਦੇ ਹਾਂ ਜ਼ਿਆਦਾਤਰ ਜਿਹੜੀਆਂ ਔਰਤਾਂ ਹੁੰਦੀਆਂ ਨੇ, ਮਹਿਲਾਵਾਂ ਹੁੰਦੀਆਂ ਨੇ, ਉਹ ਚੁੱਲ੍ਹਾ ਤਾਂ ਸੰਭਾਲਦੀਆਂ ਸੰਭਾਲਦੀਆਂ ਨੇ, ਬੱਚੇ ਸੰਭਾਲਦੀਆਂ ਨੇ, ਪਰ ਤੁਸੀਂ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਆਪਣੇ ਪਤੀ ਦਾ ਸਾਥ ਦੇ ਰਹੇ ਹੋ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ? ਇੱਧਰ ਆਓ।
ਕੰਮ ਦੇਖੋ ਜੀ, ਸਾਰਾ ਕੁਝ ਬਰਾਬਰ ਕਰਨਾ ਪੈਂਦਾ, ਮੈਨੇਜ ਕਰਨਾ ਹੀ ਪੈਂਦਾ ਹੈ, ਪਰ ਘਰਦਿਆਂ ਦੀ ਫੁੱਲ ਸਪੋਰਟ ਹੋਵੇ ਤੇ ਫਿਰ ਆਪਣੇ ਆਪ ਮੈਨੇਜ ਹੋ ਜਾਂਦਾ।
ਤਾਂ ਤੁਹਾਡੀ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ ਆ, ਤੁਹਾਡੇ ਬਾਰੇ ਜ਼ਰੂਰ ਜਾਣਨਾ।
ਹਾਂਜੀ, ਮੈਂ ਵੀ ਇੰਜੀਨੀਅਰਿੰਗ ਕੀਤੀ ਹੋਈ ਕੰਪਿਊਟਰ ਦੀ, ਮੈਂ ਵੀ ਜੌਬ ਕਰਦੀ ਰਹੀ ਹਾਂ। ਸੋ ਜੌਬ ਕੁਇਟ ਕਰਕੇ ਫਿਰ ਆਪਣਾ ਕੰਮ ਸ਼ੁਰੂ ਕੀਤਾ।
ਕਦੇ ਇਸ ਤਰ੍ਹਾਂ ਹੋਇਆ ਨਹੀਂ ਜੀ ਤੁਸੀਂ ਇੰਨੇ ਪੜ੍ਹਾਈ ਤੋਂ ਬਾਅਦ ਕਦੀ ਕਿਸੇ ਨੂੰ ਇੱਕ ਦੂਜੇ ਨੂੰ ਇਹ ਤਾਨਾ ਮਾਰਿਆ ਹੋਵੇ, ਮੈਂ ਵੀ ਤਾਂ ਤੇਰੇ- ਤੁਹਾਡੇ ਜਿੰਨੀ ਪੜ੍ਹਾਈ ਕੀਤੀ ਹੈ, ਮੈਂ ਨਹੀਂ ਤੁਹਾਡੇ ਨਾਲ ਇਸ ਤਰ੍ਹਾਂ ਰੇਹੜੀ ਦੇ ਉੱਪਰ ਸੈਟਅਪ ਤੇ ਜਾਣਾ ਹੁੰਦਾ ਇਸ ਤਰ੍ਹਾਂ?
ਨਹੀਂ, ਕਦੀ ਵੀ ਨਹੀਂ ਹੁੰਦਾ।
ਥੋੜਾ ਬਹੁਤਾ ਪੜ੍ਹਾਈ ਹੋ ਜੇ ਤਾਂ ਬੰਦੇ ਦੇ ਉੱਪਰ ਹੰਕਾਰ ਆ ਜਾਂਦਾ ਵੀ ਮੈਂ ਤਾਂ ਬਹੁਤ ਪੜ੍ਹਿਆ ਲਿਖਿਆ।
ਨਹੀਂ ਨਹੀਂ, ਹੰਕਾਰ ਵਾਲੀ ਕੋਈ ਗੱਲ ਨਹੀਂ ਹੈ। ਜੌਬ ਵੀ ਕਰਨੀ ਆ, ਉਹ ਵੀ ਕਿਸੇ ਦੀਆਂ ਗੱਲਾਂ ਸੁਣਨੀਆਂ, ਇਸ ਤੋਂ ਬੈਟਰ ਆ ਕਿ ਆਪਣਾ ਕੰਮ ਕਰ ਲਓ, ਜ਼ਿਆਦਾ ਬੈਸਟ ਹੈਗਾ। ਨਾਲੇ
ਤਾਂ ਨਵਨੀਤ ਜੀ, ਬੱਚਿਆਂ ਨੂੰ ਵੀ ਸੰਭਾਲਣਾ ਹੁੰਦਾ ਹੈ, ਮਾਂ-ਬਾਪ ਨੂੰ ਵੀ ਸੰਭਾਲਣਾ ਹੈ, ਕਿਵੇਂ ਮੈਨੇਜ ਕਰਦੇ ਹੋ ਸਰ?
ਮੈਨੇਜ ਆਪਣੇ ਆਪ ਹੋ ਜਾਂਦਾ ਹੈ, ਫੈਮਿਲੀ ਦੀ ਸਪੋਰਟ ਹੁੰਦੀ ਆ। ਜਦੋਂ ਫੈਮਿਲੀ ਨਾਲ ਹੋਵੇ ਨਾ, ਮੈਨੇਜ ਆਪਣੇ ਆਪ ਹੋ ਜਾਂਦਾ। ਬਾਕੀ ਵਾਹਿਗੁਰੂ ਜੀ ਕਰਨ ਵਾਲੇ ਮੈਨੇਜ।
ਬਹੁਤਿਆਂ ਦਾ ਸੁਪਨਾ ਹੁੰਦਾ ਕਿ ਅਸੀਂ ਪੜ੍ਹੀਏ, ਵੱਡੇ ਅਫਸਰ ਬਣੀਏ ਜਾਂ ਇੰਜੀਨੀਅਰ ਬਣੀਏ ਜਾਂ ਇਸ ਤਰ੍ਹਾਂ ਦੇ ਬੜੀਆਂ ਚੀਜ਼ਾਂ ਸੋਚਦਾ ਹੈ, ਪਰ ਤੁਸੀਂ ਤਾਂ ਉਹਨਾਂ ਚੀਜ਼ਾਂ ਨੂੰ ਡ੍ਰੌਪ ਕਰਤਾ ਸਾਰੀਆਂ ਨੂੰ, ਸੁਪਨੇ ਪੂਰੇ ਕੀਤੇ ਨੇ ਪਹਿਲਾਂ ਪੜ੍ਹਾਈ ਵਾਲੇ, ਤਾਂ ਹੁਣ ਆਪਣਾ ਸੈਟਅਪ ਲਾ ਲਿਆ।
ਹਾਂਜੀ, ਆਪਣਾ ਸੈਟਅਪ ਲਾ ਕੇ ਵੀ ਆਪਾਂ ਪੂਰੇ ਆਪਣੇ ਸੁਪਨੇ ਪੂਰੇ ਕਰਾਂਗੇ। ਜੌਬ ਨਾਲ ਵੀ ਸੁਪਨੇ ਪੂਰੇ ਹੁੰਦੇ ਨੇ, ਪਰ ਜੋ ਆਪਣਾ ਕੰਮ ਕਰਕੇ ਸੁਪਨੇ ਪੂਰੇ ਕਰਨੇ, ਉਹ ਵੱਖਰਾ ਸਵਾਦ ਹੈਗਾ। ਸਾਨੂੰ ਪਤਾ ਹੈ ਅਸੀਂ ਆਪਣਾ ਕੰਮ ਕਰਦੇ ਪਏ ਹਾਂ ਤੇ ਆਪਣੇ ਸਿਰ ਤੇ ਕਰਦੇ ਪਏ ਹਾਂ, ਉਹ ਜ਼ਿਆਦਾ ਮਜ਼ਾ ਆਉਂਦਾ ਹੈ।
ਹੁਣ ਇੱਥੇ ਫਿਰ ਤੁਸੀਂ ਪਤੀ ਪਤਨੀ ਇੱਕ ਦੂਜੇ ਦਾ ਪੂਰਾ ਸਾਥ ਦਿੰਦੇ ਹੋ ਜੀ?
ਹਾਂਜੀ।
ਕਿਹੜੀ ਕਿਹੜੀ ਚੀਜ਼ ਤੁਸੀਂ ਬਣਾ ਲੈਂਦੇ ਹੋ ਅਤੇ ਤੁਹਾਡੇ ਹਸਬੰਡ ਕੀ ਕੀ ਬਣਾ ਲੈਂਦੇ ਨੇ?
ਦੋਨੋਂ ਜਾਣੇ ਰਲ ਕੇ ਇਕੱਠੀਆਂ ਚੀਜ਼ਾਂ ਬਣ ਜਾਂਦੀਆਂ।
ਕਹਿੰਦੇ ਪਤੀ ਪਤਨੀ ਦੇ ਵਿੱਚ ਆਮ ਤੌਰ ਤੇ ਲੜਾਈ ਜ਼ਰੂਰ ਹੋ ਜਾਂਦੀ ਹੈ, ਜਿੱਥੇ ਆਂਦੇ ਭਾਂਡੇ ਦੋ ਹੁੰਦੇ ਨਾ, ਜ਼ਰੂਰ ਆਵਾਜ਼ ਆ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਜੀ ਇਸ ਸੈਟਅਪ ਤੇ ਤੁਹਾਡੀ ਲੜਾਈ ਹੋਈ ਹੋਈ ਕਦੀ?
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੈ। ਮੈਨੇਜ ਕਰ ਲਈਦਾ, ਕਦੀ ਉਹ ਬਣਾ ਲੈਂਦੇ, ਕਦੀ ਮੈਂ ਬਣਾ ਲੈਂਦੀ ਹਾਂ, ਰਲ ਮਿਲ ਕੇ ਕੰਮ ਹੋ ਜਾਂਦਾ ਹੈ।
ਪਰ ਰੇਟ ਬੜੇ ਜੈਨੂਅਲ ਜਿਹੇ ਰੱਖੇ ਹੋਏ ਨੇ ਤੁਸੀਂ। ਇਹ ਜਿਹੜੇ ਵੱਡੇ ਰੈਸਟੋਰੈਂਟ ਦੇ ਵਿੱਚ ਦੋ ਸੌ ਤਿੰਨ ਸੌ ਦੀ ਚੀਜ਼ ਮਿਲਦੀ ਹੈ, ਤੁਸੀਂ ਪੰਜਾਹ ਸੱਠ ਰੁਪਏ ਦੇ ਵਿੱਚ ਦੇ ਰਹੇ ਹੋ।
ਹਾਂਜੀ, ਰੇਟ ਘੱਟ ਇਸੇ ਕਰਕੇ ਕਿ ਸਾਰੇ ਜਾਣੇ ਅਫੋਰਡ ਕਰ ਸਕਣ, ਸਾਰੇ ਜਾਣੇ ਖਾ ਸਕਣ, ਇਸ ਕਰਕੇ।
ਪਰ ਜਿੰਨੀ ਮਹਿੰਗਾਈ ਚੱਲ ਰਹੀ ਹੈ, ਤੁਸੀਂ ਕੀ ਬਚਾ ਰਹੇ ਹੋ ਫਿਰ ਇਹਦੇ ਵਿੱਚ?
ਚਲੋ ਅਜੇ ਤੇ ਕੁਝ ਨਹੀਂ ਬਚਦਾ ਪਿਆ, ਚਲੋ ਜਦੋਂ ਹੋਏਗਾ ਹੋ ਜਾਏਗਾ, ਕੋਈ ਗੱਲ।
ਜੀ। ਤੇ ਨਵਨੀਤ ਜੀ, ਤੁਹਾਡੀਆਂ ਚੀਜ਼ਾਂ ਬਣਾਈਆਂ ਹੋਈਆਂ ਜਿਹੜੀਆਂ ਤੁਸੀਂ ਲਾਈਵ ਬਣਾਉਂਦੇ ਹੋ, ਮੈਂ ਦੇਖ ਰਿਹਾ ਤੁਸੀਂ ਬਣਾ ਕੇ ਨਹੀਂ ਰੱਖਦੇ, ਔਨ the spot ਹੀ ਬਣਾਉਂਦੇ ਹੋ, ਤਾਂ ਜੋ ਆਰਡਰ ਆਉਂਦਾ ਉਹੀ ਚੀਜ਼ ਬਣਾਉਂਦੇ ਹੋ?
ਹਾਂਜੀ ਹਾਂਜੀ, ਔਰ ਜਦੋਂ ਕੋਈ ਆਰਡਰ ਕਰਦਾ ਉਸੇ ਵੇਲੇ ਚੀਜ਼ ਬਣਾਈ ਦੀ, ਬਣਾ ਕੇ ਨਹੀਂ ਰੱਖੀ ਦੀ, ਉਸੇ ਵੇਲੇ ਲਾਈ।
ਟਾਈਮਿੰਗ ਵੀ ਆਪਣੀ ਦੱਸ ਦਿਓ, ਐਡਰੈਸ ਜ਼ਰੂਰ ਦੱਸ ਦਿਓ, ਕਿਉਂਕਿ ਇੱਥੇ ਦੂਰ ਦੁਰਾਡੇ ਤੋਂ ਬਹੁਤ ਸੈਲਾਨੀ ਸੰਗਤਾਂ ਪਹੁੰਚਦੀਆਂ ਨੇ।
ਅਸੀਂ ਚਾਰ ਸਾਢੇ ਚਾਰ ਤੋਂ ਲੈ ਕੇ ਸਵਾ ਦਸ ਤੱਕ ਇੱਥੇ ਹੀ ਹੁੰਦੇ ਹਾਂ।
ਜੀ, ਐਡਰੈਸ?
ਹਾਂਜੀ, ਸ਼ਹੀਦਾਂ ਸਾਹਿਬ ਦੇ ਕੋਲ ਪੰਜ ਨੰਬਰ ਕਿੱਤਿਆਂ ਦੇ ਪੰਜ ਨੰਬਰ ਗਲੀ ਦੇ ਆਪੋਜ਼ਿਟ ਹੁੰਦੇ ਆ ਬਾਹਰ।
ਠੀਕ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਜੀ ਅੰਮ੍ਰਿਤਸਰ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਪਤੀ ਪਤਨੀ ਨੇ ਆਪਣਾ ਹੀ ਸੈਟਅਪ ਲਾਇਆ ਹੋਇਆ ਹੈ। ਬਹੁਤ ਪੜ੍ਹਾਈ ਕੀਤੀ ਹੈ, ਵੱਡੇ ਬਜਟ ਦੇ ਜਿਹੜੀ ਜੀ ਸੈਲਰੀ ਸੀ ਮਿਲਦੀ ਇਹਨਾਂ ਨੂੰ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਆਮਦਨ ਸੀ ਮਹੀਨੇ ਦੀ, ਅਤੇ ਏਸੀ ਦਫ਼ਤਰ ਦੇ ਵਿੱਚ ਬੈਠਦੇ ਸੀ, ਪਰ ਉੱਥੋਂ ਉਹਨਾਂ ਨੇ ਡ੍ਰੌਪ ਕੀਤਾ ਅਤੇ ਆਪਣਾ ਹੀ ਸੈਟਅਪ ਚਲਾਉਣ ਦਾ ਮਨ ਦੇ ਵਿੱਚ ਵਿਚਾਰ ਬਣਾਇਆ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਇਹਨਾਂ ਦਾ ਜਿਹੜਾ ਆਪਣਾ ਸੈਟਅਪ ਹੈ, ਤਾਂ ਤੁਸੀਂ ਇੱਥੇ ਜ਼ਰੂਰ ਪਹੁੰਚੋ, ਇਹਨਾਂ ਦਾ ਹੌਸਲਾ ਵਧੇਗਾ ਅਤੇ ਇਹਨਾਂ ਦਾ ਪਰਿਵਾਰ ਵੀ ਚੱਲੇਗਾ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਨਾਲ।